ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਪਹੁੰਚੇ ਅੱਜ ਧਨੌਲਾ ਬੱਕਰਾ ਮੰਡੀ ਜੀ। ਇੱਥੇ ਹਰ ਬੁੱਧਵਾਰ ਬੱਕਰਾ ਬੱਕਰੀ ਮੰਡੀ ਲੱਗਦੀ ਹੈ ਜੀ। ਬੱਕਰਾ ਬੱਕਰੀ ਤੋਂ ਇਲਾਵਾ ਕਬੂਤਰ, ਕੁੱਤੇ ਤੇ ਹੋਰ ਵੀ ਜਾਨਵਰ ਵਿਕਦੇ ਨੇ ਇੱਥੇ। ਬਾਈ ਹਰਿਆਣੇ ਤੋਂ ਵਪਾਰੀ ਪਹੁੰਚੇ ਹੋਏ ਨੇ। ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਪੇਜ ਨੂੰ ਫੋਲੋ ਕਰਿਓ। ਦਿਖਾਉਣੇ ਆ ਤੁਹਾਨੂੰ ਮੰਡੀ ਵਿੱਚ ਸੌਦੇ ਜੋ ਕਿ ਸਦੀਕ ਕਰਵਾ ਰਿਹਾ ਜੀ। ਸੌਦਾ ਹੋਣ ਜਾ ਰਿਹਾ।
ਬਸ ਥਣ ਚੁੰਗਾ ਚੰਗਾ ਹੈਗਾ, ਬਾਕੀ ਚਾਚਾ ਤੇਰੇ ਸਾਹਮਣੇ 19 ਵੀ ਤਾਂ ਹੋਣਾ ਫਰਕ। ਦੇਖ ਲੈ ਕਰ ਲੈ ਚੈੱਕ। ਮੈਂ ਤਾਂ ਹਜੇ ਹੁਣ ਲੈ ਕੇ ਆਇਆ, ਤੈਨੂੰ ਸਿੱਧੀ ਗੱਲ ਦੱਸਾਂ। ਥੋੜਾ ਵੀ ਯਾਰ ਜਿਹੜੇ ਹਿਸਾਬ ਨਾਲ ਲੱਗ ਰਿਹਾ ਆਪਣਾ ਫੇਰ ਹੀ ਆ ਸੌਦਾ। ਹਾਂ ਹਾਂ, ਬੱਚਾ ਆਓ ਬੱਚਾ।
ਬੱਚਾ ਬੱਚਾ।
ਹਾਂ ਬੱਚਾ ਜੀ। ਲੈ।
ਆ ਬੱਚਾ ਆ।
ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੜੇ ਭਾਈ।
ਵੇਚ ਕੇ ਹੋਊਗੀ ਫਿਰ ਲੈਣੀ ਹੋਊਗੀ। ਉਹ ਸ਼ੇਰੀ ਦੇ ਤਿੰਨ ਨੇ ਜੀ। ਇਹ ਸੂਣ ਵਾਲੀ ਹੈ ਜੀ। ਹਾਂ, ਇਹ ਵੀ ਤਿਆਰ ਹੈ ਜੀ, ਦੇਖੋ ਲੈ ਜੂ 15 ਕੁ ਦਿਨ ਲੈ ਜੂ ਜੀ।
ਬੰਦੇ ਨਵੇਂ ਨੇ ਯਾਰ ਇਹ।
ਕੋਈ ਗੱਲ ਨਹੀਂ। ਸਭ ਤੋਂ ਵੱਡੀ ਗੱਲ ਚਾਚਾ ਇਹਨਾਂ ਦੀ ਇਹ ਹੈ ਵੀ ਫਾਰਮ ਚੋਂ ਆਈਆਂ ਨੇ ਬੱਕਰੀਆਂ, ਫਾਰਮ 'ਚ ਹੀ ਲੈ ਕੇ ਜਾਣੇ।
ਕਿਉਂ ਹੈ? ਮੈਂ ਹਰ ਗੱਲ ਨੂੰ ਸਮਝਾ ਕੇ ਲੈ ਕੇ ਆਇਆ ਵੀ ਬੱਕਰੀ ਤੁਸੀਂ ਲੈ ਲਓ 40-45 ਹਜ਼ਾਰ ਦੀ, ਇਹ ਉਹ ਨਹੀਂ ਗੀਆਂ।
ਹਾਂ, ਇਹ ਹੁਣ ਬਾਈ ਫਾਰਮ 'ਚ ਹੀ ਲੈ ਕੇ ਆਏ ਕਿਤੋਂ ਸਾਰੀਆਂ।
ਇਹ 40-45 ਹਜ਼ਾਰਾਂ ਦੀਆਂ ਬੱਕਰੀਆਂ ਨੇ ਇਹ।
ਹੋਰ ਠੀਕ ਹੈ।
ਫਿਰ ਜਾ ਕੇ ਫਾਰਮ 'ਚ ਵਗ ਜਾਂਦੇ ਨੇ, ਅਲ ਬੰਦਾ ਕੋਈ ਹੈ ਹੀ ਨਹੀਂਗਾ। ਇਹ ਦੁਬਾਰਾ ਫਿਰ ਮੰਡੀ ਘੁੰਮੀ ਜਾਂਦੀਆਂ ਨੇਗੀਆਂ।
ਆਹ ਪੱਠ ਗੱਭਣ ਹੈ ਜੀ। ਹਾਂ, ਇਹ ਹੈਗੀ ਆ ਬਈ 3 3.5 ਮਹੀਨੇ, 3 ਮਹੀਨੇ ਦੇ ਨੇੜੇ ਹੈਗੀ। ਤਿੰਨ ਸਾਢੇ ਤਿੰਨ ਦੀ ਚੱਲ ਮੰਨ ਕੇ ਚੱਲ ਆਪਾਂ ਯਾਰ, ਅਗਲੇ ਨੇ ਆਪਾਂ ਨੂੰ ਵੱਧ ਦੀ ਆਖਿਆ, ਪਤਾ ਘੱਟ ਹੀ ਦੱਸਾਂਗੇ 5-10 ਦਿਨ।
ਹਾਂ।
ਗੱਭਣ ਦੀ ਗਰੰਟੀ ਆਪਾਂ ਦੇ ਸਕਦੇ ਹਾਂ ਜੀ। ਇੱਕ ਆਹ ਲਾਲ ਲੋਹੀ ਪੱਠ ਚਾਚਾ।
ਹਾਂ।
ਹਾਂ,
ਹਾਂ ਹਾਂ।
ਆ ਲਾ ਲਓ ਇੱਧਰ ਦੀ। ਬਾਕੀ ਦੇਖ ਲਓ, ਜਿਹੜੀ ਤੁਸੀਂ ਫੜਨੀ ਉਹ ਫੜ ਲਓ, ਆਪਾਂ ਨੂੰ ਕੋਈ ਵਹਿਮ ਨਹੀਂ।
ਹੁਣ ਬੱਚਿਆਂ ਨੇ ਬੱਕਰੀ ਪਾਉਣੀ ਹੈ।
ਬੱਚਿਆਂ ਵਾਲੀ ਲੈ ਲਈ ਇੱਕ ਬੱਚਿਆਂ ਵਾਲੀ। ਹਾਂ ਵੀ ਖੜੇ ਹੋ ਯਾਰ।
ਕਿਸੇ ਨਾਲ ਪਿਆਰ ਜਿਹਾ ਘਰੇ ਜਾ ਕੇ ਇਹਨਾਂ ਪਿਆਰ ਤੁਸੀਂ ਘਰੇ ਜਾ ਕਰਿਓ।
ਕੋਈ ਹਾਂ।
ਇਹ ਪਿਆਰ ਨਹੀਂ ਬਚਣੀ ਇਹ।
ਹਾਂ, ਪਿਆਰ ਨਾਲ
ਇਹਦਾ ਜਿੰਨਾ ਇਹਨੇ ਜਿਵੇਂ ਅਮੂ ਇਹਨੇ ਚੱਟਣਾ ਪਿਆ ਉਹਨਾਂ ਦਾ।
ਉਹ ਇੱਕ ਤਾਂ ਇਹਦੇ ਪਿੱਛੇ ਇੱਕ ਬੱਚਾ ਹੈ।
ਇਹਦਾ ਹੈ ਜੀ ਪੱਠ।
ਉਹ ਭੂਰੀ ਦੇ ਪਿੱਛੇ
ਇੱਕੋ ਪੱਠ ਦੇ ਪਿੱਛੇ।
ਹਾਂ।
ਭੂਰੀ ਮਾਂ ਤਿੰਨ ਨੇ ਵੀਰੇ। ਉਹਦੇ ਮਾਂ ਤਿੰਨ ਹੀ ਬੱਕਰੇ ਨੇ। ਅੱਛਾ। ਹਾਂ ਜੀ।
ਤਿੰਨੇ ਬੱਕਰੇ ਹੀ ਆ।
ਕਰੇਗਾ ਕਰ ਲਾ।
ਮਤਲਬ ਚਾਚੇ ਦਾ ਕਰੂਗਾ, ਤੇਰਾ ਚਾਚੇ ਦਾ ਛੱਡੋ।
ਨਹੀਂ ਨਹੀਂ, ਤੇ ਡੋਰ ਛੱਡਣੀ ਆ ਹਲੇ ਤੇ ਅਸੀਂ।
ਆ ਤੈਨੂੰ ਤਿੰਨੇ ਬੱਕਰੇ ਰੱਖ ਦੇ ਇਧਰ ਆ, ਬਸ ਬੱਕਰੇ ਆ ਵਿੱਚ ਹੀ ਪਾ।
ਤੈਨੂੰ ਫੋਨ ਕਰਕੇ
ਚੱਲ ਬੱਚਾ ਦਾ ਪਾ ਲਊ।
ਹੋ ਕੇ ਮੈਂ ਚਾਚਾ ਕੀ ਦੀ ਉਹ।
ਆ ਲਓ ਜੀ, ਆਹ ਤਿੰਨ ਵਾਲੀ ਦੇ ਨੇ ਜੀ।
ਤਿੰਨ ਬੱਚਿਆਂ ਦੀ ਲਿਆ।
ਹਾਂ, ਇਹਨੂੰ
ਤਿੰਨ ਬੱਚਿਆਂ ਦੀ।
ਕਿਹੜੀ ਦੇ ਨੇ? ਉਹ ਪੂਰੀ ਬੱਕਰੀ ਭਲੂਣ ਸੂਈ ਆ ਜੀ ਪਹਿਲੇ ਸੂਏ।
ਉਹ ਫੜ ਲਓ ਪੂਰੀ।
ਜਿਹੜੀ ਉਹ ਫੜ ਕੇ ਲੈ ਜਾਂਦਾ।
ਪਾ ਯਾਰ, ਕੁਛ ਨਹੀਂ ਕਹਿੰਦੀ, ਭੁੱਖ ਦੀ ਮਾਰੀ ਗਈ ਵਿਚਾਰੀ।
ਲਓ ਜੀ, ਉਹ ਬੱਚਿਆਂ ਨੇ ਭਾਂਦੀ ਆ।
ਹੈਂ?
ਉਰੇ ਲਿਆ ਪੱਠ।
ਇਹਨੂੰ ਕੱਢ ਦੇ ਯਾਰ, ਇਹ ਫੱਟ ਨਹੀਂ ਆਉਂਦਾ।
ਕੋਈ ਗੱਲ ਨਹੀਂ, ਰਹਿਣ ਦਿਓ ਜੀ, ਇਹ ਤਾਂ ਲੱਗੀ ਜਾਣੀ ਹੈ।
ਬੁੱਢੀ ਤਾਂ ਹੈ ਹੀ ਨਹੀਂ।
ਬਾਈ ਭਲੂਣ ਸੂਈ ਆ।
ਇਹ ਬੱਚੇ ਕੋਲ।
ਤਿੰਨ ਬੱਚਿਆਂ ਵਾਲੀ ਬੱਕਰੀ।
ਬੱਚੇ ਨੇ ਜੀ।
ਨਾ ਇਹ ਬੱਚਾ ਬੜਾ।
ਪਹਿਲੇ ਸੂਏ ਸੂਈ ਆ ਬਾਈ, ਤਿੰਨ ਬੱਚੇ।
ਤਿੰਨੀ ਬੱਕਰੇ ਆ ਇਹ?
ਹਾਂ ਜੀ, ਤਿੰਨੇ ਹੀ ਬੱਕਰੇ।
ਤਿੰਨੇ ਬੱਕਰੇ ਨੇ।
ਤਿੰਨੀ ਬੱਕਰੇ ਰਮੂ।
ਹਾਂ ਜੀ, ਹਾਂ।
ਭਲੂਣ ਸੂਈ ਹੈ।
ਤੰਨੇ ਆ ਕਰ ਬਈ, ਆ ਵੀ ਤੇਰੀ ਕੱਢ ਦੀ ਬੱਚੇ ਵਾਲੀ ਨਾ ਕਰ ਲਾ, ਕੋਈ ਗੱਲ ਨਹੀਂ।
ਓਏ ਆ ਪੱਠ ਪਾ ਲੈ।
ਫੜ ਜਾ, ਧੱਕੇ ਤੋਂ ਮਰੀ ਜਾਣਾ ਹੈ ਤਾਂ ਤੁਸੀਂ ਤਾਂ ਕਰਦੇ ਹੈਗੇ। ਆਹੋ, ਚੱਲ ਦੇਖ ਲੈ। ਕੋਈ ਨਹੀਂ, ਕੋਈ ਨਹੀਂ, ਜੇ ਆਪਾਂ ਜੱਸੂ ਦਾ ਹੋਰ ਲਾ।
ਇੱਧਰ ਲੈ।
ਇਹ ਹੈ ਤੇ ਇਸਦਾ ਸੂਤ ਸਮੇਂ ਮਾਰਦਾ ਇਹ।
ਠੀਕ ਹੈ, ਪਾ ਲਾ ਬੱਚੇ, ਕੋਈ ਗੱਲ ਨਹੀਂ।
ਸੂਣ ਵਾਲੀ ਦੀ ਗਾਰੰਟੀ ਹੈ ਵੀਰੇ।
ਗੱਲਾਂ ਦੱਸ ਦੋ।
ਆ ਚੱਲ ਰਿਹਾ ਵੀਡੀਓ ਬਾਈ, ਬੱਕਰੀ ਫੰਡਰ ਨੇ ਕਿਹੜੀ ਆਪਣੀ ਹੈਗੀ।
ਇਸੇ ਗੱਲ ਦਾ ਨਹੀਂ ਤੇਰਾ ਖੜਾ ਹੈ। ਗੱਲਾਂ ਦੋ ਕਰ ਲੈ, ਜਵਾਬ ਦੇ, ਜਵਾਬ ਦੇ ਛੇਤੀ ਛੇਤੀ, ਜਾਂ ਹਾਂ ਕਰ ਨਾ ਕਰ।
ਉਹ ਵੀ ਔਰ ਜਵਾਨ।
ਫਿਰ ਟਾਈਮ ਹੁਣ ਵਿਕੀ ਜਾਂਦਾ, ਫਿਰ ਟਾਈਮ ਨਹੀਂ ਵਿਕਣਾ ਹੈਗਾ।
ਤੂੰ ਵੀ ਦੱਸ ਦੇ ਇੱਥੇ ਦੂੰ ਮੈਂ ਯਾਰ।
ਨਾ ਨਾ, ਬਸ ਦੱਸੀ ਪਏ ਹੁੰਦਾ ਯਾਰ।
ਮੈਂ ਤੈਨੂੰ ਦੱਸਤਾ ਸੀਗਾ।
ਇਹ ਕਹਾ 500 ਰੁਪਏ ਮੈਂ ਧੱਕੇ ਨਾਲ ਪਾਇਆ ਕਿ ਪਾਉਂਦਾ ਦੀ ਇਹ।
ਜਾਂ ਇੱਧਰ ਨੂੰ ਮਾੜੇ ਬਈ।
ਇਹਦਾ ਮਤਲਬ ਬੰਦਾ ਬਈ ਜ਼ਿਆਦਾ ਮਹਾ ਨਹੀਂ ਹੋਣਾ ਪਾ ਗਿਆ ਉਹਦੇ ਵਿੱਚ।
ਕਿੰਨੇ ਦਾ ਕਰਤਾ ਹੁਣ?
ਸਾਢੇ ਬਾਈ ਦਾ।
ਸਾਢੇ ਬਾਈ ਦਾ। ਹੋਰ ਫਿਰ ਤੂੰ ਦੱਸ।
ਤੂੰ ਵੀ ਦੱਸ ਦੇ ਨਾ ਫਿਰ। ਰਹਿਣ ਦੇ, ਕਿਉਂ ਧੱਕਾ ਜ਼ਰੂਰੀ ਹੈ ਬਾਈ?
ਉਹ ਘੱਟ ਕਰਿਆ।
ਹਾਂ ਹਾਂ।
ਜਾਈਏ ਕਹਾ।
ਉਹ ਕੀ ਹੋ ਗਿਆ?
ਉਹ ਕੁਰਸੀ ਲੈ ਕੇ ਉੱਡ ਗਈ ਓਏ। ਉਹ
ਇਹ ਆ ਵੀਡੀਓ ਬਹੁਤ ਉਹ ਮਗਰ ਦੇਖਾਂਗੇ, ਪਹਿਲਾਂ ਦੇਖ ਲੈ।
ਓਏ ਇਹਦਾ ਕਰਦੇ ਆ।
ਬੱਕਰੇ ਵੱਡੇ ਦਾ ਬੱਕਰੇ ਉਹ ਮੈਂ ਕਹਾ ਨਹੀਂ ਹੈ।
ਆ ਇਹਦਾ ਕਰਦੇ ਆ ਇਹਦਾ।
3300 ਦਾ, 2300, 2200 ਦਾ ਇਹਦਾ ਕਿੱਥੇ?
22,500 ਲੱਗ ਗਿਆ ਤੇ।
ਆ ਫੜ ਓਏ, 23,000 ਦਾ ਹੋ ਗਿਆ।
23,000 ਦਾ ਹੋ ਗਿਆ।
ਲੋ ਜੀ।
ਹਾਂ, ਮੈਨੂੰ ਲਿਖਾਈ ਮੈਂ ਕਰਾ ਦੂੰਗਾ।
ਬਸ ਇਹਨੂੰ ਵੀ 1000 ਰੁਪਏ ਮੈਂ ਲਿਖਾਈ ਕਰਾਉਂਗਾ।
ਮੈਂ 200 ਲਊਂਗਾ ਬਾਈ। ਆ ਫੜ।
ਘਰੇ ਵੀ ਛੱਡਿਆਵਾਂਗੇ।
ਆ ਵੀਡੀਓ ਬੰਦ ਕਰੋ।
ਨਾ ਨਾ, ਕੋਈ ਗੱਲ ਨਹੀਂ ਯਾਰ, ਕੋਈ
ਚੌੜਾ ਜਿਹਾ ਕਰ ਲਓ, ਬਣਾ ਲਓ, ਚੌੜਾ ਕਰ ਲਓ।
ਪੰਜ।
ਲੈ ਬੱਕਰਾ, ਬੱਕਰਾ ਦਿਖਾ ਦੋ ਕਿਹੜਾ ਵਿਕਿਆ।
ਬੰਦ ਕਰ ਦੋ।
Okay okay.
ਅਗਲੇ ਵੇਚਣਾ ਹੁੰਦਾ ਯਾਰ ਮੂਰੇ ਨਹੀਂ ਰਾਜੂ ਕਿੱਥੇ ਗਿਆ ਸੀਗਾ?
15।
ਇਹ ਅੱਜ ਥੋੜੀ ਪਊਗੀ ਵੀਡੀਓ, ਇਹ ਤਾਂ 3-4 ਦਿਨਾਂ ਚ ਜਾ ਕੇ ਪਊਗਾ।
ਤੇਰੇ ਪੈਸੇ ਦੇ ਭਾਈ ਦਾ ਮੈਂ ਭਰ ਦੇ, ਤੂੰ ਭਰ ਦੇ।
ਬੱਕਰੀਆਂ
ਫਿਰ ਤਾਂ 2000 ਹੋ ਜੂ।
ਆਪਾਂ ਇਹਦਾ ਝੂਠ ਨਹੀਂ ਬੋਲਦੇ, ਠੀਕ ਹੈ ਨਾ? ਜਿਹੜੀ ਗੱਲ ਜਾਇਜ਼ ਆਪਣੇ ਸਾਹਮਣੇ ਲੱਗੇ।
ਫਿਰ ਬਹੁਤ ਵਧਾ ਕੇ ਲੱਤਾ।
ਆਪਾਂ ਤੈਨੂੰ ਉਹੀ ਗੱਲ ਦੱਸੀ ਨਾ ਵੀ ਇੰਨੇ ਪੈਸੇ ਲੱਗੇ ਪਏ।
ਹਾਂ ਬਸ, ਕੋਈ ਗੱਲ ਨਹੀਂ ਯਾਰ, ਇਹ ਵਾਧਾ ਕਰ।
ਇਹਨੂੰ ਤਾਂ ਇਹਦਾ ਕਹਿੰਦੇ ਵੀ 5-400 ਪਾਉਣਾ ਹੀ ਪਊ ਨਾ, ਕਿ ਨਹੀਂ ਬਈ?
ਹੂੰ ਹੂੰ।
ਐਵੇਂ ਆਪਾਂ ਝੂਠ ਬੋਲੀ ਜਾਈਏ, ਉਹਦਾ ਫਾਇਦਾ ਕੀ ਹੈ ਯਾਰ, ਆਪਾਂ ਨੂੰ ਕੋਈ ਲੈਣਾ ਨਹੀਂ। ਹਾਂ ਬਾਈ, ਵਧੀਆ।
ਕੈਮਰੇ ਕੇ ਬੰਦ ਕਰ ਲੋ, ਕੈਮਰੇ ਬਣਾਈ ਖੜੇ ਤੇ ਚੱਲ।
ਫੁੱਦੂ ਨਾ ਸੋਚ ਦੇ।
ਜਦ ਤੂੰ ਰਾਜੂ ਤੂੰ ਕਹਾਂ ਬੱਚੇ ਬੋਲਣਾ ਤੂੰ ਬੱਕਰੇ ਵਾਲਾ ਆ ਗਿਆ।
ਦੁੱਧ ਦਿੰਦਾ ਕਿਤਨਾ ਦੇ ਮਾਰੇ।
ਚਲੋ।
ਨਾ ਕੋਈ ਗੱਲ ਨਹੀਂ, ਇਹ ਤਾਂ ਅਸੀਂ ਵੀ ਬਈ ਯਾਰ 14 ਲਾਇਆ ਸੀ ਕਿ ਨਹੀਂ? ਉਹ ਐਂ ਤਾਂ ਮੰਗੇ 30 ਮੰਗ ਕੇ ਆਇਆ ਵੀ ਮੈਂ 10 ਘੱਟ ਗਿਆ ਤਾਂ ਕੋਈ ਫਾਇਦਾ ਨਹੀਂ।
ਖੜ ਜਾ, ਪੈਰ ਲਾ ਕੇ ਖੜ ਜਾ। ਤੇਰੀ ਬੱਚੂ ਆ ਗਿਆ ਤੈਨੂੰ ਪਾਣੀ ਫੇਰ ਪੀਏ ਯਾਰ। ਪਾਣੀ ਕਿਹੜਾ ਹਾੜ ਦਾ ਮਹੀਨਾ ਗਾ, ਮੈਂ ਕਿਹਾ ਧੁੱਪ ਲੱਗਣ ਲੱਗੀ ਐ। ਕਿੰਨੇ ਕਰਾਂ ਯਾਰ, ਕੀ ਨਹੀਂ ਹੈ ਨਹੀਂ।
ਸੌ ਖਾ ਕੇ ਸੌਦੇ ਨੂੰ ਯਾਰ, ਫੇਰ ਤਾਂ ਕੋਈ ਫਾਇਦਾ ਨਹੀਂ ਕਿ ਨਹੀਂ?
ਵੀਹ ਦੀ ਦੇਣੀ ਆ ਬੱਕਰੀ, 16 ਲਾ ਪਾ ਯਾਰ।
ਹੁਣ ਤੈਨੂੰ ਵੀ ਪਤਾ ਬੱਕਰੀ ਵੀ ਛੋਟੀ ਆ ਬਈ, ਸਹੀ ਪੈਸੇ ਲਾ, ਠੀਕ ਆ ਨਾ?
ਤੇ ਘਾਟਾ ਵਾਧਾ ਹੋਊਗਾ ਬਾਈ।
ਆਹ ਰਹਿਣ ਨੇ ਮਿੱਠੀ ਆ, ਹੋਰ ਕੀ ਆ ਯਾਰ।
ਨਹੀਂ, ਇਹ ਤੇਰੀ ਮਰਜ਼ੀ ਯਾਰ।
ਘਰ ਰਹਿਣ ਨੇ ਫਿਰ ਉਹਦਾ ਦੂਧ।
ਉਹ ਇੱਥੇ ਦੱਸ ਦੇਣਾ।
ਠੀਕ ਆ ਨਾ?
ਇਹ ਨੰਗੀ ਕਰਦਾ।
ਤੇਰਾ ਤੈਨੂੰ ਹੁਣ ਤੈਨੂੰ ਪਤਾ ਹੀ ਆਪਾਂ ਵੀ ਮੰਡੀਆਂ 'ਚ ਹੀ ਵੇਚਦੇ ਹਾਂ।
ਬੱਕਰੀਆਂ ਦਾ ਹੀ ਰਹਿ
ਹਾਂ, ਹੋਰ ਆ ਜੀ। ਹਾਂ, ਹੋਰ ਆ ਜੀ।
ਉੱਥੇ ਹੀ ਖੜਾ ਤਾਂ।
ਕਹਿੰਦਾ ਹੋਰ
ਆ ਲਵੇ ਤਾਂ ਜੋ।
ਇੱਕ ਮਾਰੀ ਨੇ ਨਹੀਂ ਹੋਣਾ ਆ ਮਿੱਠੂ ਦੂਧ ਤੇ।
ਯਾਰ ਬਾਈ, ਪੂਰੇ ਪਤਾ ਨੂੰ ਛੱਡ ਯਾਰ, ਹੁਣ ਪੂਰਾ ਨਹੀਂ ਯਾਰ। ਇਹਦਾ ਕਿਤੇ ਘੱਟੇ ਪੈ ਜਾਂਦਾ, ਕਿਤੇ ਨਫਾ ਵੀ ਹੋ ਜਾਂਦਾ। ਉਹ ਇਹਦਾ ਕਰਮਾਂ ਦੀ ਗੱਲ ਹੈ। ਉਹ ਤਾਂ ਪੰਜ ਬੱਕਰੇ ਬੱਕਰੇ ਨਹੀਂ ਪਤਾ ਹੁਣ ਘਾਟਾ ਵਿੱਚ ਜੇ ਨਾ ਕਰੇ।
ਕਈ ਵਾਰੀ ਤੇਜ਼ ਲੈਤੀ ਹੋਏ ਦੀ ਵਿਚਾਰੇ।
ਹਾਂ, ਇਹ ਤੇਜ਼ ਚੱਕਰੀ ਯਾਰ, ਹੁਣ ਇਹ ਤੇਜ਼ ਰਹਿ ਦੀ। ਹੁਣ ਡਾਊ ਤੇ ਲਾਏ ਇਹ ਆ ਬੱਕਰੀ ਦਾ ਡਾਊ 20 ਰੁਪਏ ਅੱਜ ਦਾ, ਜੇ ਅੱਜ ਲਾਵੇ ਜੇ ਕੱਲ੍ਹ ਲਾਵੇ।
ਦੇਖੋ, ਇੱਥੇ ਦੂਧ ਤੇ ਆਪਣੇ ਚੱਲਣੀ ਨਹੀਂ ਜਦੋਂ ਮੈਂ ਕਿਆ ਤੂੰ ਕਹਿਤਾ ਜਾਂ ਕਹਿਤਾ, ਤੂੰ ਕਹਿੰਦਾ ਜ਼ਮਾਨਤ ਹੋ ਗਿਆ, ਆਪਾਂ ਭੱਜ ਨਹੀਂ ਖੜੇ।
ਤੂੰ ਕਿਦੋਂ ਉੱਚੇ ਖੜਤਾ ਜਾ ਕਰ ਤੂੰ ਤੇਰੇ ਗਲ ਪੈਂਦੀ ਐ ਇਹ, ਤੂੰ ਹੋਰ ਨੂੰ ਭਾਈ।
ਤਾਂ ਕੋਈ ਗੱਲ ਨਹੀਂ ਫਿਰ। ਹੋਰ ਨਹੀਂ ਵੀ ਲੈਣੀ ਹੈ ਜਾਂ ਕੋਈ।
ਖੜਤਾ ਜਾ ਕਰ, ਨੰਗੀ ਨਹੀਂ ਕਰਦਾ ਬੱਕਰੀ ਨੂੰ ਮੈਂ। ਇਹਨੂੰ ਭਲਾ ਮਨਾ ਤਾਂ ਲਾਵਾਂ।
ਚੱਲ ਕੋਈ
ਅਜੇ ਵੀ ਨਹੀਂ ਤੈਨੂੰ ਕੰਮ ਮੰਨਦਾ।
ਤਾਂ ਕੋਈ ਨਾ, ਆਪਾਂ ਕੱਚਾ ਮੁੱਲ ਲਾਇਆ ਤੇ।
ਕੱਚਾ ਮੁੱਲ ਨਹੀਂ ਬਈ, ਦੱਸਾਂ
ਹਾਂ, ਆਪਾਂ ਪੱਕੇ ਮੁੱਲ ਲਾਇਆ ਤੇ ਜਮਾ।
ਵੇਚ ਦੋ।
ਮਰਜ਼ੀ ਨਹੀਂ ਦੇਖ ਆਪਦੀ ਮੈਂ ਤਾਂ ਲਊਂਗਾ ਭਰਾਵਾ, ਜੇ ਤੈਨੂੰ ਘੱਟ ਪਹੁੰਚੇ ਵਾਧਾ ਪਊ। ਮੇਰਾ ਕੰਮ ਬੋਣੀ ਦਾ।
ਵਿੱਚੋਂ ਲੈਣੇ ਨੇ ਯਾਰ ਇਹਨਾਂ ਨੇ।
ਉਹਦਾ ਤੇਰੇ ਉਹਦੇ ਚੱਕੂ ਯਾਰ। ਬਸ ਬੇਇੱਜ਼ਤੀ ਬੱਕਰੀ ਯਾਰ, ਹੁਣ ਮੈਂ ਕਾਹਨੂੰ ਗੱਲਾਂ ਹੋ ਗਈਆਂ ਨੇ ਯਾਰ। ਮੈਂ ਹੀ ਦੱਸਦਾ ਤੈਨੂੰ, ਥਾਪੀ ਮਾਰ ਕੇ ਦੱਸੂ ਮੈਂ ਤਾਂ ਹੁਣ।
ਥਾਪੀ ਮਾਰ ਫਿਰ ਚੱਲ।
ਥਾਪੀ ਮਾਰੂ ਅੱਜ ਯਾਰ।
ਮਾਰ।
ਲੈ ਮਾਰ ਥਾਪੀ। ਇਹਦੀ ਕਦਰ ਕਰਦੇ ਤੇ ਦਾੜੀ ਨੂੰ ਥਾਪੀ ਦੀ 17,000 ਦੀ ਬੱਕਰੀ ਹੋ ਗਈ ਯਾਰ।
ਚਲੋ ਜੀ, ਹੋ ਗਿਆ ਸੌਦਾ 17,000 ਦਾ।
ਇਹ ਕੋ ਲਾਹੀ ਜਾਂਦਾ ਫਿਰ ਤੈਨੇ, ਇਹ ਕਹਿੰਦੇ ਨੇ ਪੈਸੇ ਦੇਣੇ ਹੁੰਦੇ ਤਾਂ।
ਹੁੰਦਾ ਬਈ ਤੇਰੀ ਕਿਸਮ ਦੀ ਕੀ ਆ ਇਹ?
ਉਲਝ ਗਿਆ ਸੀਗਾ।
ਇਹਨੂੰ ਐ ਹੋ ਗਿਆ ਵੀ ਕਿੱਧਰ।
ਨਹੀਂ ਬਈ, ਨਸ਼ਾ ਕਰਕੇ ਉਹਦਾ ਨੰਗਾ ਹੋਏ ਤੋਂ ਬਾਅਦ ਇਹਨੇ ਉਹਦਾ ਨੰਗਾ ਕਰਿਆਗਾ।
ਬਾਈ ਕਹਿੰਦਾ ਮੈਨੂੰ ਘਾਟਾ ਪੈਂਦਾ ਫਿਰ
ਇਹਦਾ ਇਹਨੇ ਫਾਹ ਲੈ ਰਿਹਾ, ਹੁਣ ਘਾਟਾ ਪਊਗੀ। ਇਹਨੇ ਬੱਕਰੀ ਚੱਕਣੀ 15,000।
ਆਹ ਵੀ ਤੇਰੇ ਵਰਗੇ ਦਵਾਇਆ।
ਇਹਨੇ ਤੇਜ਼ੀ ਚ ਲੈ ਲਈ ਯਾਰ ਬੱਕਰੀ ਯਾਰ।
ਹਾਂ ਹਾਂ।
ਅਗਾਂ ਤੋਂ ਬੱਚੇ ਨੇ ਯਾਰ, ਆਹ ਬੱਚੇ ਦੇਖ ਲੈਂਦਾ।
ਬੱਚੇ ਦੇਖ ਲੈਂਦੇ।
ਆ ਬੱਕਰੀ ਨੂੰ ਦੇਖੇ। ਜੱਗ ਬਾਹਰ ਨੂੰ ਬਾਲਾ ਵਧੀਆ ਰੱਖਾ ਬੋਲ ਤੇ।
ਬਾਹਰ ਹੁਣ ਕਣਕ
ਸਾਰੀ ਆਉਂਦੇ ਵਰਗੀ।
ਸੇੜ ਨਾ ਹੁਣ ਤੂੰ ਗੱਲ।
ਇਹਦਾ ਜਿਹੜਾ ਕੁਝ ਹੋ ਗਿਆ ਹੋ ਗਿਆ ਯਾਰ। ਇਹਦਾ ਕਿਸੇ ਘਾਟਾ ਵੀ ਹੋ ਜਾਂਦਾ ਹੈ, ਇਹਦਾ ਨਫਾ ਵੀ ਹੋ ਜਾਂਦਾ, ਇਹਦਾ ਨਿਸ਼ਾਨ ਤੋਂ ਜਿੰਨ ਚਿਰ ਬੰਦਾ ਮਰਦਾ ਨਹੀਂ।
ਪਾਰ ਚ ਦੋਨੇ ਚੀਜ਼ਾਂ ਹੁੰਦੀਆਂ।
ਇਹਦਾ ਹੀ ਚੱਲੀ ਜਾਂਦਾ ਹੁੰਦਾ।
ਵਾਧੇ ਘਾਟੇ ਹੁੰਦੇ ਰਹਿੰਦੇ ਨੇ।
ਠੀਕ ਆ, ਇੱਕ ਵਾਰ ਮੈਂ ਵੀ ਟਰਾਈ ਮਾਰ।
ਤਾਂ ਤੂੰ ਦੁਬਾਰੇ ਤੂੰ ਗੱਲ ਲਾ।
ਆਹੋ, ਮੈਂ ਵੀ ਐਂ ਗਿਣ ਕੇ
ਸਦੀਕ ਨੂੰ ਬਣਾ ਦੇ, ਐਂ ਕਰੀ ਜਾਏ।
ਯਾਰ
ਮੇਮਨਿਆਂ ਕਰਕੇ ਵਿਕ ਗਈ।
ਬਾਈ ਇੱਕ ਲੀਟਰ ਮੇਰੇ ਕੰਨੇ ਮੋੜ ਦੇ। ਇਹ ਬਾਈ ਇਹ ਕੀ ਕਰਦੀ ਹੈ?
ਛੋਟ ਕਰੀ
ਆਏ ਨਹੀਂ ਚਾਚਾ, ਬੰਦਾ
ਬੰਦਾ ਇਹਨੂੰ ਕਹ ਬੰਦਾ ਦਿਲ ਹੈ।
ਆ ਲਿਖਾਈ ਕਰਾਈ।
ਤੂੰ ਹੀ ਫੜਾ ਬਾਈ।
ਮਾਰੇ ਦਾ ਆਪੇ ਮੜੇ
ਮੈਂ ਉਹ ਜਿਹਾ ਬੰਦਾ ਨਹੀਂ ਹੈਗਾ ਬਾਈ ਨਾ, ਜਿਹੜੀ ਆਪਾਂ ਫੁੱਦੂ ਗੱਲ ਨਹੀਂ ਕਰਨੀ ਹੈਗੀ, ਆਪਾਂ ਲੈ ਜੀ ਕਹਿੰਦੇ ਆ। ਇਹ ਗੱਲ ਕਰੀ
ਗੱਲ ਕਰੀ ਆਇਓ ਹੁਣ।
ਆ ਲਿਖਾਈ ਕਰਾਇਓ।
ਜ਼ਬਾਨ ਕਰਕੇ ਪਹਿਲਾਂ।
ਵਿਕੀ ਅਸੀਂ ਵੀ 500 ਹੀ ਦਿੰਦੇ ਆ ਬਈ, ਇਹ ਤਾਂ ਲੈਤੀ ਹੋਈ ਆ, ਇਹਦਾ ਵਿਕੀ ਅਸੀਂ ਵੀ 500 ਹੀ ਦਿੰਦੇ
ਆ ਲਿਖਾਈ ਕਰਾਇਓ ਯਾਰ।
ਚਾਚਾ।
ਨਹੀਂ ਨਹੀਂ ਤੇ
ਓਏ ਹੱਥ ਜੋੜ ਕਰ ਦੇਣਾ ਨਾ ਯਾਰ।
ਕੋਈ ਨਾ, ਚੌੜੀ ਕਰੀ ਜਾਂਦਾ।
ਬਣਦੀ ਨਾ ਕਿਹਾ ਕਰ, ਵੀਡੀਓ ਬਣਦੀ ਹੁੰਦੀ।
ਫਿਰ ਮੈਨੂੰ ਕੀ ਪਤਾ ਤੇਰੀ ਵੀਡੀਓ ਬਣੀ ਜਾਂਦੀ ਹੈ।
ਚਲੋ।
ਆਓ ਆ ਗਿਆ।
ਤੈਨੂੰ ਲਾ ਦਾਗਾ ਮੁੰਡੇ ਯਾਰ।
ਬਾਈ ਕੱਚਾ ਨਹੀਂ ਲਾਇਆ ਜਿਹਦਾ ਹੁੰਦਾ ਨਾ ਵੀ ਆਪਣਾ ਤੁਹਾਨੂੰ ਉੱਪਰ ਵਾਲਾ ਛੋਟਾ ਮਾਰਤਾ ਉਹ ਕਹਿੰਦੇ।
ਹੁਣ ਬੰਦ ਕਰ ਲਾ ਵੀ ਮਾੜਾ। ਨਹੀਂ, ਉਹ ਬੰਦੇ ਇਹਨਾਂ ਨੂੰ ਵੀ ਕਹਿ ਗਏ ਯਾਰ।
ਚੱਲ ਐ ਤਾਂ ਹੁਣ ਕਹੀ ਜਾਂਦਾ ਅਗਲਾ, ਕਹਿਣ ਨਾਲ ਤਾਂ ਨਹੀਂ ਹੁੰਦਾ।
ਇਹਨੂੰ ਕਿਹਾ ਮਹਾਭਰਾ ਬਾਇ ਨਾਲ ਲੱਗਾ ਕੀ ਕਹਿੰਦੀ ਹੁੰਦਾ ਕਿ ਵੀ ਦੋ ਪੈਸੇ ਵੱਟਣੇ ਨੇ।
ਜੇ ਹੁਣ ਕਹਿ ਕੇ ਬਾਗੀ ਗਏ ਹੋਏ ਫਿਰ।
ਗਵਾਂਢੀ ਨੇ।
ਅੱਛਾ।
ਜਾਂ ਤੈਨੂੰ ਕਿਹੜਾ ਕੱਢ ਕੇ ਮੈਂ ਪੈਸੇ ਫੜਾ ਦੇ।
ਅੱਛਾ ਅੱਛਾ।
ਤੂੰ ਕਹਿ ਕੇ ਤੈਨੂੰ
ਦੇ ਦੇ ਗਿਆਨੀ ਹਿਸਾਬ ਨਾਲ ਦੇ ਦੇ ਯਾਰ।
ਯਾਰ 9000 ਦਾ ਲਾਦਾ ਪਿਆ ਯਾਰ ਆਪਾਂ ਨੇ ਕਿਹੜਾ।
ਕਹਾ ਇਹਨਾਂ ਨੇ ਵਿਚਾਰਿਆਂ ਨੇ ਵੇਚਣੀ।
ਇਹਨੇ ਵੀ ਆ ਕਹਾਂ ਜਾ ਕੇ 100 ਭਾੜਾ ਕਰਾ ਦੇ ਵਿੱਚ 100 ਕੁ ਰੁਪਏ।
ਮੈਂ ਵੀ ਕੋਈ ਬਾਹਲਾ ਨਹੀਂ ਹੋ ਕਰਿਆ।
ਫਿਰ ਮੈਂ ਪੱਲੋਂ ਪਾ ਦੇਣਾ ਵੀ ਹੋਰ।
ਇਹ ਕਿੰਨੇ ਕਹਿੰਦੇ ਬਾਈ?
ਪੱਲਿਓਂ ਅੱਜ ਬਥੇਰੇ ਬਣ ਕੇ ਪਾ ਦੇ।
ਇਹ 9 ਦਿੰਦਾ।
ਹੈਂ?
ਮੁੰਡੇ ਨੇ
ਚੱਲ ਕਰਦੇ ਯਾਰ।
9.5 ਦੇ।
ਓਏ ਇਹਨੇ 500 ਪਵਾਦਾ ਨਾਲ ਲੈ
500
ਕਹਿੰਦਾ ਚੱਲ ਜਾ ਪਾ ਦੇ, ਦੇਖੀ ਜੂ ਭੈਣ।
500 ਕੱਢ ਗਿਆ। ਉਹ ਫੜ ਲੈ ਲੈਣੇ ਫੜ ਲੈ, ਵਧੀਆ ਵਧੀਆ ਤੇਰੇ ਖਾਤਰ।
ਥਾਪੀ ਮਾਰ ਦੇ ਲੈ ਕੇ ਯਾਰ।
ਵਧੀਆ।
ਔਰ ਜਦ ਮਰਾਇਆ ਨਾ ਨਾ।
ਬਿਨਾਂ ਕਹੇ ਤੇ ਕਹਿੰਦਾ 500 ਰੁਪਏ ਮੈਂ।
ਹਾਂ, ਉਹ ਤੂੰ ਹੋਇਆਗਾ।
ਬਿਨਾਂ ਕਹੇ ਤੇ ਕਹਿੰਦਾ ਲੈਣਾ ਕਦੇ।
ਤੂੰ ਬੇਹਤਾ ਨਹੀਂ ਗੱਲ।
ਬਿਨਾਂ ਕਹੇ ਕਹਿੰਦਾ ਚੱਲ ਜਾ।
ਹੋਰ ਕੀ ਆ?
ਉਹ ਮਾਂ ਦੁਖੀ ਨਾ ਕਰ ਕਰਦੀ ਰਹਿ ਨਾ।
ਉਹ ਬਿਨਾਂ ਕਹੇ ਤੇ ਕਹਿੰਦਾ ਯਾਰ 500 ਹੋਰ ਪਾ ਦੇ ਯਾਰ।
ਚਾ ਕਰਦੇ ਯਾਰ
ਉਹਨੂੰ ਵਿਚਾਰੇ ਨੂੰ ਪੁੱਛਿਆ।
ਪੂਰੇ ਹੀ ਹੋਈ ਯਾਰ ਇਹ।
ਦੂਰ ਆ ਪੂਰੇ ਤੇ ਯਾਰ।
ਇਹ ਤੂੰ ਦੇਖ ਬਾਈ।
ਤੈਨੂੰ ਵੀ ਪਤਾ।
ਹੁਣ ਮੈਨੂੰ ਇਹ ਮੰਨਦਾ ਉਹ ਮੰਨਦਾ ਨਹੀਂ, ਹੁਣ ਇਹਨੂੰ ਖੜਾ ਕੇ ਖੜਾ ਕੇ ਇਹਨੂੰ ਮੰਨੇ ਨੂੰ ਯਾਰ।
ਤੂੰ ਵੀ ਦੇਖ ਲੱਤ ਮਾਰ ਕੇ ਲੱਤ ਮਾਰ ਲੈਂਦੇ। ਮੈਂ ਤੇਰੀ ਗੱਲ ਮੰਨ ਗਿਆ, ਉਹ ਖੜਾ ਗਿਆ ਉਹਦਾ। ਉਹਨੇ ਤਾਂ ਨਾਮ ਕਹਿੰਦਾ 500 ਹੋਰ ਕਹਿੰਦਾ ਚੱਲ ਪਾ ਦੇ।
ਬਈ ਮੇਰਾ 200 ਬਣੂਗਾ, ਮੈਂ ਖੜਾ ਦੇਣਾ ਯਾਰ। ਇਹ ਤੂੰ ਦੇਖ ਯਾਰ।
ਉਹ ਬਾਈ ਯਾਰ ਲਿਖਾਈ ਕਰਾ ਦੇਣਗੇ ਯਾਰ।
ਤੂੰ ਨਾ ਵੀ।
ਨਵਾਂ ਸਾਲ ਆ।
ਉਹ ਲਿਖਾਈ ਕਰਾ ਦੇਣਗੇ।
ਹੋ ਗਈ ਬਾਈ।
ਉਹ ਲਿਖਾਈ ਕਰਾ ਦੇਣਗੇ।
200 ਮੈਂ ਲਊਂਗਾ ਮੈਂ।
ਉਹ ਤਾਂ ਚੱਲ ਲਿਖਾਈ ਕਰਾ ਦਾਂਗੇ ਹੁਣ ਕਾਹਨੂੰ।
10,000 ਦੀ ਹੋ ਗਈ ਬਸ, ਚੁੱਪ ਕਰ।
ਚਲੋ ਜੀ।
ਤੂੰ ਨਾ
ਉਹਦਾ ਸੌਦਾ 10,000 ਦੀ ਬੱਕਰੀ ਦਾ।
ਉਹ ਯਾਰ ਕੋਈ ਹੱਬਾ ਬਣਨਾ ਹੋਵੇ ਯਾਰ, ਤੇਰੇ ਕੋਲ ਛੱਡਦਾ ਯਾਰ।
ਉਹੀ ਇਹਨੇ ਉਹਦੇ ਵਾਲੇ ਵਿੱਚ ਹੀ ਪਾਤੇ।
ਹਾਂ ਲੈ ਜਾ, ਖੁਰੀ ਨਹੀਂ ਲੱਗੇਗੀ ਜਾ ਕੇ ਮੈਂ ਇੱਥੇ।
ਇਹ ਖੋਰਿਆ ਇੱਧਰ ਲਵਾਈ ਤੇ ਇੰਨਾ ਖੋਰਿਆ
ਵੀ ਇਹਦੀ ਝਾਕ ਜੀ ਬਾਹਰੋਂ ਕਰ ਰਹੇ, ਦਬਿਆ ਜਿਹਾ ਖੜਾ ਹੈਗਾ। ਆਹ ਕੰਮ ਕਰਕੇ ਭੇਜੂ।
ਓ ਬਿੱਟੂ, ਮੇਰੀ ਗੱਲ ਸੁਣੀ ਮਾੜਾ ਜਿਹਾ ਅੱਗੇ।
ਹਾਂ।
ਲਓ ਜੀ, 10,000 ਦਾ ਸੌਦਾ ਹੋ ਗਿਆ।
ਆਹ ਮੁੱਠੀ ਬੱਲਾ ਬਾਈ ਹੋਰ ਇਹ ਕੀ ਖੋਲ ਲੈ ਮੁੱਠੀ 20,000 ਦੀ ਆਪਾਂ।
ਕਿਹੜੀ ਬੱਕਰੀ ਆ?
ਵਧੀਆ ਵਧੀਆ।
ਮੈਂ ਵੀ ਤੇਰੇ
ਆ ਬੱਕਰੀ ਆ।
ਆ ਦੇ ਪਾਸੇ ਗਣ ਕੇ।
ਭੱਜਣਾ ਨਾ ਗੱਡੀ ਕਰਨੀ।
ਉਹ ਨਹੀਂ, ਉਹ ਮੇਰੇ ਆਪਣੇ ਮਿੱਤਰ ਨੇ ਸਾਰੇ।
ਕੋਈ ਸਾਰੇ ਮਿੱਤਰ ਨੇ ਆਪਣੇ ਉਹ ਸਾਰੇ ਮਿੱਤਰ ਨੇ ਆਪਣੇ ਆਪਣੇ।
ਜਾਣਦੇ ਨੇ ਸਾਰੇ। ਮੈਂ ਆਪਾਂ ਵੱਧ ਰੇਟ ਆਇਆ ਬਾਈ, ਆਪਾਂ ਜਾਇਜ਼ ਵਾਲੀ ਗੱਲ ਕਰੀ ਆਇਆ ਇਹਨੂੰ ਪੁੱਛਣਾ ਕਿਹੜੀ ਆ? ਆ ਸੀ
ਪੈਸੇ ਲੈ, ਪੈਸੇ ਲੈ।
ਆ ਮੁੰਡੇ ਨੂੰ ਫੜਾ ਦੇ, ਸਾਡੇ ਪੁੱਤ ਛੱਡ ਦੇ ਪੱਟ ਚੰਗਾ ਲੋ ਇਹਨੂੰ, ਦੇਖ ਲਓ।
ਹੁਣ ਚੰਗਾ ਚੁੰਗਣਾ ਚੁੰਗਣਾ ਫੇ
ਉਹ ਫੇਰ ਚੰਗਾ ਲੈ ਆ ਚੱਲ।
ਮਾਰ ਲਓ, ਮਾਰ ਦੀ ਕਰ ਕੋਈ ਮਾਰ ਹੋਰਾਂ ਨਹੀਂ ਯਾਰ, ਇੱਕ ਮਿੰਟ।
ਉਹ ਪਾ ਦੇ ਪਾ ਦੇਣਾ ਸਭ ਕੁਝ ਯਾਰ, ਆਪਣੀ ਜਾਲ ਦੀ ਲੈ ਜਾ। ਆ ਜਾ ਬੱਚਿਆ, ਵਧੀਆ ਯਾਰ, ਠੰਡ ਤੋਂ ਪਹਿਲਾਂ ਤੇਰਾ ਕੰਮ ਹੋ ਗਿਆ।
ਚੱਲ ਤੈਨੂੰ ਦਈਏ ਪਹਿਲਾਂ, ਤੇਰਾ ਮਨ ਖੁਸ਼ ਕਰਾਂ ਬਈ।
ਹਾਂ।
ਨਵਾਂ ਸਾਲ ਇਹਦਾ ਮਨ ਖੁਸ਼ ਕਰ।
ਨਾ ਗੱਲ ਸਹਿਣ ਸਹੀ ਗੱਲ ਆ 20,000 ਦੇ ਦੇ ਵੀਰੇ, ਛੋਟ ਦੇ ਦੇ, ਛੋਟ ਕਰ ਦੇ।
ਚੱਕ ਯਾਰ।
ਉਹ ਮੈਂ ਖੁਸ਼ ਹੋ ਕੇ ਕਰਿਆ।
ਖੁਸ਼ੀ ਤਾਂ ਖੁਸ਼ੀ ਹੈ।
ਥੋੜਾ ਮਨ ਕਰੇ ਬੰਦੇ ਨੇ ਯਾਰ।
ਸਾਡਾ ਸ਼ਿੰਗਾਰ ਆ ਯਾਰ ਮੰਡੀ ਦਾ।
ਹੋਰ ਚਲੋ।
ਸੌਦੇ ਕਰਾਉਣ ਵਾਲਾ।
19000 ਆ। 5 6 7 ਹਾਂ 8 9।
ਮੈਂ ਤਾਂ ਆਪ ਕਹਿੰਦਾ ਮੈਂ ਸਾਨੂੰ ਤਾਂ ਕੱਲਾ ਤੂੰ ਹੀ ਨਹੀਂਦਾ ਤੇ ਵਿੱਚ।
11।
12, 13, 14, 15, 16, 17, 18, 19 ਆ ਬਾਈ।
ਠੀਕ ਹੈ।
1000 ਰੁਪਏ ਹੋਰ।
ਕੀ ਕਹਿੰਦੇ? ਸੌਦਾ ਚੱਲਦਾ।
ਹੁਣ ਜਾਂਦੀ ਹੈ।
ਮੁੱਲ ਕੀਤਾ ਜੀ 25,000 ਬੱਕਰੀ ਦਾ।
ਹੁਣ ਤਾਂ ਲਵੇ ਲਈ ਖੜੇ ਆ ਨਾ ਖਾਣਾ।
ਸੂਣ ਵਾਲੀ ਆ।
ਆ ਲਵੇ ਲੱਗਦਾ ਤੋੜ ਦੂ ਪੂਰੇ ਦਾ ਹੈ। 8 ਦਿਨ ਨਹੀਂ ਲੈਂਦੀ ਬਾਈ।
ਨਹੀਂ, 8 ਤਰੀਕ ਨੂੰ ਦਿਨ ਪੂਰੇ ਕਹਿੰਦਾ। ਹਾਂ, 8 ਦਿਨ।
ਲੋ ਬਾਈ ਜੀ, ਆਹ ਬੱਕਰੀ ਦਾ ਤੁਹਾਨੂੰ ਸੌਦਾ ਦਿਖਾਵਾਂਗੇ। ਕੀ ਕਹਿੰਦਾ ਸਦੀਕ, ਦੇਖੀ ਜਾਂਦੀ ਹੈ।
ਨਾ, ਤੇਰੀ ਮਰਜ਼ੀ ਹੈ, ਬੱਚੇ ਤੋਂ ਜੀ ਦਾ ਕੋਈ ਹਾਂ ਇੱਥੇ 15 ਵੀ ਭਾਰਾਂ ਲੈਣੀ ਹੈ ਜਾਂ ਕਿਆ ਵੇਚਣੀ ਹੁੰਦੀ ਆ, ਸੌ ਕੁਝ ਕਰਨਾ ਹੁੰਦਾ। ਹਾਂ ਹਾਂ, ਦੱਸ। ਪੂਰੇ ਦੀ ਬੋਣੇ 15,000 ਦੀ। ਹੋਰ ਇਹ ਗੱਲ ਕੋਈ ਦੱਸ ਤੂੰ ਕਿਹੜਾ ਮੰਨਦਾ ਨਹੀਂ, ਜੂੜੀ ਵੱਢ ਰਹੀ ਜਿਹਦਾ ਫਿਰ ਜਦੋਂ ਪੁੱਗ ਲੈ ਲੈਣਗੇ, ਨਹੀਂ ਵਾਲਾ ਕਹਾਂ ਜਾਣਗੇ। ਪੰਜਾਬੀ ਵੀ ਦੂਰ ਚਾਰ ਕਰ ਲੈਂਦੀ ਪੰਜਾਬੀ ਥੱਲੇ ਆਇਆ ਵੀ ਕੋਈ ਬੱਕਰੀ ਵੇਚਣੀ
ਨਵਾਂ ਸਾਹ ਕਾੜਾ ਕਾੜਾ ਨੂੰ ਉੱਡਾ ਸੌਦਾ।
ਕਿਵੇਂ ਇਹਦਾ ਰਹਿਣ ਦੇ, ਉਹ ਖੜ ਜਾ ਯਾਰ, ਲੈ ਅੱਧਾ ਉਹ ਤਾਂ ਰਹਿਣ ਦੇ। ਕੌਣ ਕਹਿੰਦਾ? ਉਹ ਮੰਨਦਾ ਨਹੀਂ, ਬੁੜਾ ਨਹੀਂ ਮੰਨਦਾ।
ਕੀ ਕਿਹਾ ਤੈਂ?
15,000 ਰੁਪਏ ਲਾਤਾ ਬਾਈ।
ਪੁੱਛ ਦਿੰਦਾ 15.5, 15.5 ਦੀ ਪੁੱਛ ਦਿੰਦਾ।
ਸਾਢੇ ਪੰਜ ਦੇਣੀ ਜੀ। ਆ ਫੜ ਫੜੀ ਖਾਈ ਮਾੜੀ 16,000 ਦੀ ਹੋ ਗਈ, ਰੱਖ ਲੈ।
ਲੜਦੇ ਨਾ, ਵਧੀਆ ਰੁਪਏ ਲਾ ਦੇ, ਇਹ ਤਾਂ ਬਾਈ ਨਹੀਂ ਲੈਣੀ ਆ ਤਾਂ।
ਉਹ ਚੱਲ ਕੋਈ ਨਹੀਂ ਯਾਰ, ਜਿਹੜੀ ਗੱਲ ਜਮਾਨ ਕਹਿੰਦਾ ਕਹਿੰਦੀ ਆ।
ਕਹਿੰਦਾ ਕਹਿੰਦਾ ਬਸ ਠੀਕ ਹੈ, ਪਹਿਲੇ ਦੇ ਕੰਮ।
ਰੱਖ ਲੈ ਬਾਈ।
ਮੈਂ ਕਿਹਾ ਨਹੀਂ ਵੇਚਣੀ, ਤੈਨੂੰ ਜਿਵੇਂ ਕਿਹਾ ਉਹ ਮੈਂ ਵੇਚਣੀ।
ਐ ਨਹੀਂ ਵਿਕਦੀ ਫਿਰ। ਮੇਰਾ ਚਾਚਾ ਤੇਰਾ ਚਾਚਾ।
ਲਓ ਜੀ।
ਇਹ ਚਾਚਾ ਕਿਹਨੂੰ?
ਸੌਦਾ ਸ਼ੁਰੂ ਹੋ ਗਿਆ।
ਦੋਨੋਂ ਲੱਗ ਗਿਆ 16,000 ਰੁਪਿਆ।
ਹੂੰ।
17,000 ਦੀ ਬੱਕਰੀ ਦੇ।
ਤੈਨੂੰ ਜਿਵੇਂ ਕਿਹਾ ਮੈਂ ਤੈਨੂੰ
ਲੈ ਹੁਣ ਇੱਕ ਮਿੰਟ ਮੇਰੀ ਮੰਨ ਨਹੀਂ ਕਰੋ, ਖੜਤਾ ਯਾਰ। ਉਹ ਮੰਨ ਵੀ ਲੈ ਖਰਾ, ਉਹ ਹਟ ਗਿਆ ਪਿੱਛੇ ਯਾਰ। ਉਹ ਮੇਰਾ ਬਾਪ ਮੰਨਦਾ ਨਾ ਕਰੋ, ਹੁਣ ਮੋੜੀ ਨਾ।
ਨਾ ਜੇ ਮੈਨੂੰ ਪੁੱਗੂ ਹੈ ਤਾਂ ਮੈਂ ਨਹੀਂ ਨਾ।
ਜੇ ਤੇਰਾ ਧਾਰ ਉਹਨੇ ਪੈਸੇ ਲਾਉਂ।
ਨਾ ਕੋਈ ਗੱਲ ਨਹੀਂ।
ਚੱਲ ਲਾ ਦੇ ਫਿਰ, ਦੇਖੀ ਜਾਊ।
ਹੈਂ?
ਲਾ ਦੇ।
ਮੈਨੂੰ ਵੱਧ ਦੀ ਲੱਗਦੀ ਹੈ।
ਯਾਰ ਪੂਰਾ ਕਹਿੰਦਾ ਮੈਨੂੰ ਲੱਖ ਮਿਲ ਜੇ ਚ ਲੱਖ ਦਾ ਪੈਂਦਾ ਨਹੀਂ।
ਦੂਜੇ ਸੂਏ ਆ ਬਾਈ, ਦੂਜੇ।
ਦੂਜਾ ਸੂਟ ਹੀ ਆ ਬਾਈ ਹੁਣ।
ਠੀਕ ਹੈ ਜੀ।
18,000 ਹੀ ਦੇ ਨਾ। ਤੈ ਘੱਟਨੇ ਪੈਸੇ ਹੁਣ।
ਬਸ ਮੁੜਿਆ।
ਖੜ ਜਾ, ਕੋਈ ਨਾ, ਹੁਣ ਘੱਟਨੇ ਪੈਸੇ।
ਕੀ ਪਤਾ ਹੁਣ ਮਾਈ ਨੂੰ ਪਤਾ ਜੇ ਤੈਨੂੰ।
ਇਹ ਤਾਂ ਕਹਿੰਦਾ 22,000 ਦੀ ਲੈ ਜਾ, ਹੁਣ ਫਾਹਾ ਦਿੰਦੇ ਨਾ ਉਹਨੂੰ।
ਦੇਖੀ ਜਾਂਦੀ ਹੈ। ਆਹ ਬੱਕਰੀ ਹੈ ਜੀ, ਸੂਣ ਵਾਲੀ 1-2 ਘੰਟਿਆਂ ਦੇ ਵਿੱਚ।
ਰੱਸਾ ਕਾਹਨੂੰ ਪਾਉਣਾ ਹੈ?
ਨਹੀਂ ਦੇਖਣੇ ਕੀ ਯਾਰ, ਜੇ ਉਹਨੂੰ 2000 ਰੁਪਏ ਵਧਾ ਦੋਨੋਂ।
18 ਲੱਗ ਗਿਆ।
18 ਲਾਤਾ ਜੀ।
18 ਲਾਤਾ।
ਕਿਹੜੀ ਬੱਕਰੀ ਦੇ?
ਇੱਥੇ।
ਆਹ ਬੱਕਰੀ ਤੇ।
ਬੱਕਰੀਆਂ ਹੋਰ ਤੈਨੂੰ ਅੱਡਦੀ ਨਹੀਂ ਕਿਤੇ ਖੜੀ।
ਹੋਰ ਕੱਢ ਲੈ।
ਸਵਾਦ ਲੈਂਦੇ ਨੇ ਜੀ, ਕੱਢ ਲੈ ਓਏ ਭਰਾਸ।
18.5 ਦੀ ਬੱਕਰੀ ਦੇ।
ਵੀ ਇੱਥੇ ਚੱਲ ਵੀ।
ਚੱਕ ਬਈ।
ਬਸ ਹੁਣ ਨਹੀਂ, ਹੁਣ ਨਹੀਂ ਬਸ।
ਫੇਰ ਰੱਖ ਲੈ ਹੁਣ, ਰੱਖ ਲੈ।
19,000 ਦੀ ਲੈਂਦਾ ਸੀ।
ਹੈ ਨਹੀਂ ਤੇ ਮੈਂ ਦਿੰਦਾ ਨਹੀਂ, ਰਹਿਣ ਦੇ ਬਸ।
ਟਾਈਮ ਹੁੰਦਾ ਹੈ। ਉਹ ਟਾਈਮ ਹੁੰਦਾ ਉਹਦਾ।
ਕੋਈ ਨਹੀਂ, ਟਾਈਮ ਤਾਂ ਹੁੰਦਾ।
19,000 ਦੀ
ਸਬਸਕ੍ਰਾਈਬ।
ਉਹ ਕੱਦ ਕਾਠ ਵੀ ਨਹੀਂ ਹੈਗਾ ਐਡਾ ਇਹਦਾ।
ਤੇਰੀ ਕੀ ਘਾਟ ਹੈ? ਫੇਰ ਤੋਂ ਕਰਨ ਤੋਂ ਕੀ ਆ? ਉਹ ਨਹੀਂ ਯਾਰ, ਬੇਇੱਜ਼ਤੀ ਯਾਰ, ਤੂੰ ਮੰਨ ਲਿਆ ਕਰ ਯਾਰ। ਫੜਾ ਦੇ ਫਿਰ, ਲੈ ਫੜ ਲੈ, ਪੂਰੇ 20 ਦੀ ਹੋ ਗਈ ਯਾਰ।
ਦੇ ਦੇ ਬੜੇ ਹੁਣ ਤਾਂ।
ਬਸ ਬੁੜਾ ਇੱਥੇ ਜਾ ਕਰਦਾ ਇਹਦੋਂ, ਤੇਰੀ ਮਨ ਦੀ ਇੱਛਾ ਪੂਰੀ ਹੋ ਗਈ।
ਦੇ ਦੇ ਹੁਣ।
ਹੋ ਗਈ ਜੀ 20 ਦਾ।
ਠੀਕ ਆ ਯਾਰ।
ਠੀਕ ਆ।
ਕਿਵੇਂ ਨਾਲ ਕੀ ਗੱਲ ਕਰਨੀ ਆ? ਮੈਂ ਇਸ ਭਾਵੇਂ ਥੋੜਾ ਆਇਆ।
ਗੱਲ ਠੀਕ ਆ।
ਚਲੋ ਭਾਈ ਠੀਕ ਆ ਜੀ, ਹੋ ਗਈ।
ਖੜ ਜਾ, 15,000 ਦੀ ਬਾਰੀ।
20,000 ਦੀ ਹੋ ਗਈ ਜਾਂ ਬੱਕਰੀ।
ਇਹ ਕੰਮ ਹੀ ਆਈ ਜੇ।
ਹੋ ਗਈ ਹੁਣ, ਤੈਨੂੰ ਕਹਿਤਾ ਹੁੰਦਾ ਉਹ।
ਨਹੀਂ, ਇਹ ਕਹਿੰਦੇ ਇਹਦੇ ਨਾਲ ਗੱਲ।
ਬੱਕਰੀ ਰੇਟ ਪਾ ਦੱਸਦੇ ਨੇ ਹੈਗੇ, ਇਹਨੇ ਗਾਹਾਂ ਵੇਚਣੀ ਹੈ। ਲਓ ਜੀ।
ਜੀ।
ਹੋਰ ਪਾਸੀ ਕਰ ਦੋ।
ਮੈਂ ਕਿਹਾ ਕਰ ਗਿਣ ਕੇ ਮੈਨੂੰ ਫੜਾ ਦੇ।
ਕਿਤਾ ਸਿੱਧੀ ਕਿਦਾ 70 ਲੱਗਦਾ।
ਉਹ ਇੱਕ ਨਾ ਹੋਣਾ ਵਧੀਆ।
ਹੂੰ। 70,000 ਲੱਗ ਗਿਆ ਬਈ, ਮੰਗਦਾ ਪਤਾ ਨਹੀਂ ਕਿੰਨਾ ਗਿਆ।
ਲੱਖਾਂ ਦਾ ਹੈਗਾ।
ਹਾਂ, ਦੇਖੋ ਜੈਡ ਬਲੈਕ ਬੱਕਰਾ।
ਚੱਲ ਫੋਟੋ ਦਾ ਬਣਿਆ ਬਣਿਆ।
ਕੀ ਮੁੱਲ ਕੀਤਾ ਇਹਦਾ?
ਉਹ ਤਾਂ
30,000 ਮੁੱਲ।
ਕੌਣ ਲੱਗੇ ਹੱਥ?
ਕੀ ਮੁੱਲ ਕੀਤਾ ਬਈ ਦੇ?
ਭਵਾਨੀਗੜ੍ਹ ਦੇ ਲਾ ਕੇ ਗਏ ਨੇ, ਬੱਕਰੀਆਂ ਵਾਸਤੇ ਲੈ ਜਾਣਾ ਸੀ ਉਹਨਾਂ ਨੇ।
ਘਰੇ ਲਾ ਕੇ ਹੁਣ ਘਰੇ।
ਹੈ ਆਹ ਫੋਨ ਵੇਚ ਜਾਂਦੇ ਨੇ।
ਜੀ ਦਾ ਪਾ ਯਾਰ।
ਨਮੇੜ ਦੇ ਦੇ ਵੀ ਨਾਲ ਹੀ ਹੁਣ।
ਇਹ 8.5 ਕਹੀ ਜਾਂਦੇ ਨੇ, ਅੱਜ ਲੋੜ ਆ। ਜੇ ਤੂੰ ਵੀਰੇ ਦਾ ਕੰਮ ਕਰਦਾ ਲਿਆ ਕੇ 600 ਨੂੰ 400 ਦੇ ਦੇਣਾ।
ਦਿੱਤਾ ਜਾਂਦਾ ਉਹੀ ਫਿਰ ਮੈਂ ਤਾਂ ਉਹੀ ਗੱਲ ਕਹਾਂ ਆਪਾਂ ਇਹਨੇ 950 ਕਿਹਾ, 9,500 ਕਿਹਾ ਤਾਂ ਆਪਾਂ ਲਿਖਾਈ ਦੀ ਨਿਮੜਿਆ ਫਿਰ।
ਜੇ ਆ ਜਾ ਕੇ ਯਾਰ।
ਨਾ ਨਾ, ਜਮਾ ਸਹੀ ਆ ਮਿੱਠੂ।
ਬਹੁਤ ਆ ਬਸ ਇਸ ਤੋਂ ਬਾਅਦ।
ਜਾਂ 950 ਲੈ ਲੈ, ਲਿਖਾਈ ਸਾਂਝੀ ਹੋਊ ਯਾਰ।
ਲਿਖਾਈ ਆਪੋ ਆਪਣੀ।
ਮੈਂ ਲੈਣਾ ਉਹ ਅਲੱਗ ਲੈਣਾ।
ਜੇ ਦਿਲ
ਉਹਦਾ ਦਲਾਲੀ ਤਾਂ ਤੇਰੀ ਲੈਣੀ ਹੀ ਲੈਣੀ।
ਜੇ ਦਿਲ ਮੰਨਦਾ ਫਿਰ
100 ਰੁਪਏ ਨਾਲ ਤਾਂ ਕੀ ਹੁੰਦਾ, ਚਲ ਸੌਦਾ ਕਰਾਉਂਦਾ ਅਗਲੇ ਦਾ, ਫਿਰ ਤਾਂ ਦੇਣਾ ਹੀ।
ਫਿਰ ਜੇ ਦਿਲ ਮੰਨਦਾ ਫਿਰ ਕੌਣ ਖਰਾਬ ਕਰਦਾ ਯਾਰ?
ਭਕਾਈ ਵੀ ਮਾਰਦਾ ਬੰਦਾ ਵਿੱਚ।
ਲੱਗ ਲੱਗ ਕੇ ਤੂੰ ਬਈ
ਬੋਲੋ, ਬੋਲੋ, ਦੱਸੋ।
ਨਾ ਨਾ, ਬਸ।
ਦੇਖੀ ਜਾਂਦੀ ਆ।
9.5 ਦਾ ਤੈਨੂੰ ਉਹ ਕਰਦਾ ਯਾਰ।
ਚੱਲ ਵੀ।
ਉਹ ਠੀਕ ਆ।
ਫੜ ਲਾ।
ਅੱਜ ਪਛਤਾਵੇਗਾ।
ਆਲੇ ਵਾਸਤੇ ਪਛਤਾਉਣਾ
ਬੋਲੀ ਕਰ ਲੈ ਬਸ ਯਾਰ।
ਉਹ ਬੋਣੀ ਕਰ ਲਾ।
ਇਹੋ ਜਿਹੀ ਚੀਜ਼ ਤੇ ਪਛਤਾਉਣਾ ਫੇਰ ਤਾਂ ਮੰਡੀ।
ਉਹ ਨਹੀਂ, ਗਾਹਕ ਦਾ ਹੁੰਦਾਗਾ ਵੀ ਗਾਹਕ।
ਬਸ।
ਚੱਕ ਵੀ 9.5 ਦਾ।
ਇਹਦਾ ਹੋਇਆ ਬਈ 9,500 ਦਾ।
9.5।
9000 ਦਾ ਹੋ ਗਿਆ ਜੀ ਆਹ ਕਾਲਾ।
ਖੱਸੀ ਬੱਕਰਾ ਹੈ।
ਕਾਲਾ ਖੱਸੀ ਬੱਕਰਾ।
80 ਬੱਕਰਾ ਪਿਓਰ ਕਾਲਾ।
ਉਹਨੂੰ ਯਾਰ ਮਾੜੀ ਗੱਲ ਵੀ ਛੱਡ ਜਾਂਦੇ ਯਾਰ।
9,500 ਵਿੱਚ ਚੱਕਿਆ ਜੀ ਧਨੌਲੇ ਦੀ ਮੰਡੀ ਤੇ
ਵਿੱਚ ਲਾ
ਦੇਈ ਜਾਂਦੇ ਆ ਬਾਈ।
ਉਹ ਸੌਦਾ ਤੜਕੀ ਤੜਕੀ ਵਧੀਆ ਹੁੰਦਾ ਹੈ।
ਹਾਂ, ਮੰਡੀ ਦਾ ਆ। ਹਾਂ।
ਹਾਂ।